ਸਰ ਕਮਿਸ਼ਨਰ ਸ਼੍ਰੀ ਅਰਵਿੰਦ ਕੇਜਵਾਲ ਜੀ ਉਹ ਖੁਦ ਪੰਜਾਬ ਦੇ ਵਿੱਚ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਮਿਲ ਕੇ ਉਹਨਾਂ ਤੋਂ ਫੀਡਬੈਕ ਲੈ ਕੇ ਜਿਹੜਾ ਹੈਗਾ ਉਹ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਇੱਕ ਲੋਕ ਲਹਿਰ ਬਣ ਗਈ ਹੈ ਜੀ ਇਹ ਉਹਨਾਂ ਨੂੰ ਲੋਕ ਮਿਲਦੇ ਆ ਕਿ ਆਪਣਾ ਇਸ਼ੂ ਦੱਸਦੇ ਆ ਔਰ ਆਪਣੇ ਪਿੰਡ ਨੂੰ ਨਸ਼ਾ ਮੁਕਤ ਆਪਣੇ ਮਹੱਲੇ ਨੂੰ ਨਸ਼ਾ ਮੁਕਤ ਲੋਕ ਨਿਕਲਿਆ ਕਰ ਰਹੇ ਆ ਠਿਕਰੀ ਪਹਰੇ ਲਾ ਰਹੇ ਆ ਆਉਣ ਵਾਲੀ ਪੀੜੀ ਦਾ ਮਸਲਾ ਕੋਈ ਇਲੈਕਸ਼ਨ ਦਾ ਮਸਲਾ ਨਹੀਂ ਇਹ ਜਿਹੜਾ ਜਿਹੜੀ ਜ਼ਿੰਮੇਵਾਰੀ ਮੇਰੇ ਮਾਨਯੋਗ ਮੁੱਖ ਮੰਤਰੀ ਨੇ ਔਰ ਸਾਡੇ ਨੈਸ਼ਨਲ ਕੋਨਵੀਨਰ ਔਰ ਸ੍ਰੀ ਮਨੀਸ਼ ਸੋਧਿਆ ਨੇ ਮੈਨੂੰ ਦਿੱਤੀ ਆ ਉਹਦੇ ਚ ਜਿਹੜੀ ਪੁਲਿਸ ਆ ਉਹਨਾਂ ਨੇ ਸਪਾਈ ਰਿਡਕਸ਼ਨ ਕਰਨੀ ਆ ਜਿਹੜੀ ਮੇਰੇ ਜਮੇ ਆਈ ਆ ਮੇਰੇ ਡਿਪਾਰਟਮੈਂਟ ਦੇ ਸਾਡੇ ਸਿਹਤ ਵਾਲਿਆਂ ਦੇ ਜਮੇ ਆਈ ਆ ਉਹਦੇ ਵਿੱਚ ਆ ਕਿ ਡਿਮਾਂਡ ਰਿਡਕਸ਼ਨ ਕਰਨੀ ਆ ਅਸੀਂ ਜਿਹੜਾ ਸਟਿਗਮਾ ਹੈਗਾ ਉਹਨੂੰ ਕਿੱਦਾਂ ਫਾਈਟ ਕਰਨਾ ਹਾਰਮ ਰਿਡਕਸ਼ਨ ਕਰਨਾ ਤੇ ਜਿਹੜੇ ਬੰਦੇ ਦੇ ਬੱਚੇ ਦੇ ਨਸ਼ੇ ਦੇ ਟੀਕੇ ਲਾਉਂਦੇ ਉਹਨਾਂ ਨੂੰ ਐਚਆਈਵੀ ਐਡਜ਼ ਵੀ ਹੁੰਦਾ ਕਾਲਾ ਪੀਲਾ ਵੀ ਹੁੰਦਾ ਉਹਨਾਂ ਤੋਂ ਕਿੱਦਾਂ ਬਚਾਉਣਾ ਬੱਚਿਆਂ ਨੂੰ ਤੇ ਜਿਹੜ ਤਾ ਉਹਦੇ ਨਤੀਜੇ ਬਿਹਤਰ ਹੋਣਗੇ ਔਰ ਜਿਹੜਾ ਵੀ ਬੱਚਾ ਨਸ਼ਾ ਕਰਦਾ ਉਹਨਾਂ ਸਾਰਿਆਂ ਵਾਸਤੇ ਡਾਕਟਰ ਹੋਣ ਪੈਰਾਮੈਡਿਕਸ ਹੋਣ ਡੀਡਿਕਸ਼ਨ ਸੈਂਟਰ ਹੋਣ ਤੇ ਉਹਦੇ ਵਾਸਤੇ ਰੀਹੈਬਿਲਿਟੇਸ਼ਨ ਸੈਂਟਰ ਹੋਣ ਸਕਿੱਲ ਡਿਵੈਲਪਮੈਂਟ ਸੈਂਟਰ ਹੋਣ ਅਸੀਂ ਉਸ ਤੋਂ ਅੱਗੇ ਜਾ ਕੇ ਸੋਚਦੇ ਆ ਜੀ ਸਪੋਰਟਸ ਦੇ ਖੇਡ ਦੇ ਮੈਦਾਨ ਹੋਣ ਤੇ ਉਹਦੇ ਨਾਲ এমਪਲੋਇਮੈਂਟ ਜਨਰੇਸ਼ਨ ਹੋਵੇ ਲੁਧਿਆਣੇ ਦੇ ਵਿੱਚ ਇੰਡਸਟਰੀ ਬਹੁਤ ਹੈ ਜੀ ਤੇ ਮੈਂ ਇਹ ਜਿਹੜਾ ਜ਼ਿੰਮੇਵਾਰੀ ਅਸੀਂ ਲਈ ਆ ਉਹਦੇ ਵਾਸਤੇ ਸਾਡੇ ਕੋਲ ਸਭ ਤੋਂ ਜ਼ਿਆਦਾ ਸ਼ਾਰਟੇਜ ਹੀ ਸੈਕਟਾਰਸ ਦੀ ਸਾਡੇ ਕੋਲੇ ਸਰਕਾਰੀ ਮੇਰੇ ਖਿਆਲ ਤਕਰੀਬਨ ਕੀਵਨ 60 ਦੇ ਕਰੀਬ ਜਿਹੜੇ ਆ ਗਏ 55 60 ਜਿਹੜੇ ਆ ਗਏ ਸੈਕਟਰੀਸਟ ਉਹ ਰਹਿੰਦੇ ਆ ਕੁਝ ਰਿਜ਼ਾਈਨ ਕਰ ਜਾਂਦੇ ਆ ਕੁਝ ਨਵੇਂ ਆ ਜਾਂਦੇ ਆ ਤੇ ਅੱਜ ਅਸੀਂ ਜਿਹੜੇ ਜੜੀ ਤੁਹਾਡੇ ਐਸੋਸੀਏਸ਼ਨ ਆਫ ਸੈਕਟਰੀਸਟ ਆ ਗਿਆ ਰੁਪਿੰਦਰ ਜੀ ਮੇਰੇ ਨਾਲ ਹੈ ਅਸ਼ੀਸ਼ ਸਿੰਘ ਮੇਰੇ ਨਾਲ ਹੈ ਇਹਨਾਂ ਦੇ 250 ਮੈਂਬਰ ਹੈ ਇਹ 올 ਇੰਡੀਆ ਐਸੋਸੀਏਸ਼ਨ ਹੈ ਇਹਨਾਂ ਨੇ ਸਾਡੇ ਜਿਹੜੇ ਹੈਗੇ ਆਪਣੀਆਂ ਸਰਵਿਸਿਜ਼ ਗਵਰਨਮੈਂਟ ਦੇ ਇਨੀਸ਼ੀਏਟਿਵ ਤੋਂ ਖੁਸ਼ ਹੋ ਕੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਤੋਂ ਗਵਰਨਮੈਂਟ ਦੇ ਕੰਸੀਡਰ ਹੋ ਕੇ ਇਹਨਾਂ ਨੇ ਕਿਹਾ ਜੀ ਅਸੀਂ ਗਵਰਨਮੈਂਟ ਨਾਲ ਕੋਲਾਬੋਰੇਸ਼ਨ ਕਰਾਂਗੇ ਸਾਡੀ ਕੋਲਾਬੋਰੇਸ਼ਨ ਦੇ ਵਾਸਤੇ ਇਨ ਪ੍ਰਿੰਸੀਪਲ ਸਾਡਾ ਆਪਸ ਦੇ ਵਿੱਚ ਐਗਰੀਮੈਂਟ ਹੋ ਗਿਆ ਜੀ ਜਿਹੜਾ ਵੀ ਸਕੱਤਰਿਸਟ ਹੈ ਉਹ ਸਾਨੂੰ 2 ਘੰਟੇ ਦੇਵੇਗਾ ਆਪਣੀ ਸਵੇਰੇ ਪ੍ਰੈਕਟਿਸ ਕਰੇਗਾ ਸ਼ਾਮ ਨੂੰ ਵੀ ਆਪਣੀ ਪ੍ਰੈਕਟਿਸ ਕਰੇਗਾ ਵਿੱਚੋਂ 2 ਘੰਟੇ ਸਾਨੂੰ ਦੇਵੇਗਾ ਸਾਡੇ ਜਿਹੜੇ ਸੈਂਟਰ ਹੈ ਜਿਸ ਤਰ੍ਹਾਂ ਸਾਨੂੰ ਨਰਸਿੰਗ ਕਾਲਜਿਸ ਨੇ 2000 ਬੈੱਡ ਦਿੱਤੇ ਉੱਥੇ ਆਪਣਾ ਟਾਈਮ ਦੇਣਗੇ 2 ਘੰਟੇ ਉੱਥੇ ਜਾ ਕੇ ਟ੍ਰੀਟਮੈਂਟ ਤੇ ਐਡਵਾਈਸ ਕਰਨ ਕਾਉਂਸਲਰਾਂ ਸੀਨ ਐਪਲਾਈ ਕਰ ਰਹੇ ਆ ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਕੇ ਉੱਥੇ ਡਿਪਲਾਈ ਕਰ ਰਹੇ ਆ ਇਸੇ ਤਰ੍ਹਾਂ ਜਿਹੜੀਆਂ ਜੇਲਸ ਹੈਗੀਆਂ ਉਹਨਾਂ ਸਾਰਿਆਂ ਦੇ ਵਿੱਚ ਇੱਕ ਸੈਕਟਰੀਸਟ ਹੋਏਗਾ ਅਸੋਸੀਏਟਡ ਬਹੁਤ ਸਾਰੀਆਂ ਐਨ ਜੀਓਜ਼ ਹੈਗੀਆਂ ਜਿਨ੍ਹਾਂ ਨੇ ਤੁਹਾਨੂੰ ਆਪਣੀਆਂ ਸਰਵਿਸਿਜ਼ ਆਫਰ ਕੀਤੀਆਂ ਔਰ ਮੈਂ ਇੰਡਸਟਰੀ ਨੂੰ ਲੁਧਿਆਣੇ ਵਿੱਚ ਬਹੁਤ ਇੰਡਸਟਰੀ ਹੈ ਮੈਂ ਉਹਨਾਂ ਨੂੰ ਕਹਿਣਾ ਕਿ ਤੁਸੀਂ ਇੱਕ ਇੱਕ ਸੈਂਟਰ ਅਡਾਪਟ ਕਰੋ ਜਿਸ ਮਨਸ਼ਾ ਦੇ ਨਾਲ ਆਪਾਂ ਹੁਣ ਤੱਕ ਅੱਖਾਂ ਦੇ ਕੈਂਪ ਲਾ ਕੇ ਜਿਹੜਾ ਸਿਗਾ ਤੁਹਾਡਾ ਚਿੱਟਾ ਮੋਤੀਆ ਕਾਲਾ ਮੋਤੀਆ ਖਤਮ ਕੀਤਾ ਹੈ ਪੰਜਾਬ ਤੋਂ ਜਿਸ ਤਰ੍ਹਾਂ ਅਸੀਂ ਪੰਜਾਬ ਨੂੰ ਜਿਹੜਾ ਬਲੱਡ ਡੋਨੇਸ਼ਨ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕੀਤੀ ਆ ਕਿ ਬਲੱਡ ਦੇ ਵਿੱਚ ਸਰਪਲਸ ਆਇਆ ਸੀ ਕੋਈ ਕਮੀ ਨਹੀਂ ਆ ਸਾਡੇ ਕੋਲੇ ਅਚੀਵਿੰਗ ਗਿਵਨ ਟਾਈਮ 10-12 ਹਜ਼ਾਰ ਜੁਨਰਟ ਹੁੰਦੇ ਆ ਇੱਕ ਉਹਨੂੰ ਇੱਕ ਲੋਕ ਲਹਿਰ ਬਣਿਆ ਹੁਣ ਇਹ ਵੀ ਬਣ ਰਹੀ ਆ ਡਾਰਸੈ ਸੈਂਟਰ ਦੇ ਨਾਲ ਸੀ ਐਨ ਜੀਓ ਦੇ ਨਾਲ ਕਲੈਬੋਰੇਟ ਕਰ ਰਹੇ ਆ ਸਾਡੇ ਘੱਟੋ ਘੱਟ ਵੀ ਜਿਹੜੇ ਹੈਗੇ ਆ ਉਹ 170 171 ਮਹੀਨਾ ਐਨ ਜੀਓ ਦੇ ਕਲੈਬੋਰੇਸ਼ਨ ਚ ਚੱਲਦੀਆਂ ਅਸੀਂ ਉਹਨਾਂ ਨੂੰ 1700 ਰੁਪਏ ਦਿੰਨੇ ਆ ਹੁਣ ਜਿਹੜੇ ਸੈਕਟਰੀਸਟ ਆ ਜਿਹੜੇ ਸਾਨੂੰ ਟਾਈਮ ਦੇਣਗੇ ਉਹਨਾਂ ਨੂੰ 1500 ਰੁਪਏ ਪਰ ਆਰ ਦੇਵਾਂਗੇ ਅਸੀਂ ਹਰ ਘੰਟੇ ਦਾ 1500 ਰੁਪਏ ਦੇਵਾਂਗੇ 2 ਘੰਟੇ ਦੇਣਗੇ 3000 ਰੁਪਏ ਉਹਨਾਂ ਨੂੰ ਅਸੀਂ ਐਮਪੈਨਲ ਕਰਾਂਗੇ ਪਲੱਸ ਉਹਨਾਂ ਨੂੰ ਜਿਹੜੀ ਬਿਊਪਰ ਨੋਰਮ ਨੇ ਦੂਜਿਆਂ ਨੂੰ ਡਿਸਪੈਂਸਿੰਗ ਰਾਈਟਸ ਮਿਲ ਜਾਣਗੇ ਉਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੇਗੀ ਪਲੱਸ ਉਹ ਸਟੇਟ ਦੇ ਵਿੱਚ ਕੰਟਰੀਬਿਊਟ ਕਰਨਗੇ ਬਹੁਤ ਵੱਡਾ ਯੋਗਦਾਨ ਪਾਣਗੇ ਉਹਦੇ ਨਾਲ ਬਹੁਤ ਸਾਰੇ ਨਵੇਂ ਸੈਂਟਰ ਕ੍ਰੀਏਟ ਹੋ ਜਾਣਗੇ ਗਵਰਨਮੈਂਟ ਨੂੰ ਜਿਹੜਾ ਇਨਫਰਾਸਟ੍ਰਕਚਰ ਮਿਲ ਜਾਏਗਾ ਉਹਨਾਂ ਨੂੰ ਕੁਝ ਤਾਂ ਵੋਲੂਮੈਂਟਸ ਮਿਲਣਗੇ ਕੁਝ ਨੂੰ ਨਵੀਆਂ ਫੈਸਿਲਿਟੀਜ਼ ਮਿਲਣਗੀਆਂ ਜਿੰਨੇ ਲੀਗਲ ਮੈਟਰਸ ਆ ਉਹਦੇ ਨਾਲ ਗਵਰਨਮੈਂਟ ਡੀਲ ਕਰੇਗੀ ਸਾਰਾ ਜਿਹੜੇ ਸਾਡੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ 23 ਜ਼ਿਲ੍ਹਿਆਂ ਦੇ ਵਿੱਚ ਪੁਲਿਸ ਨਾਲ ਮਿਲ ਕੇ ਅਸੀਂ 23 ਵੈਰੀ ਸਿਕਿਉਰ ਸੈਂਟਰਸ ਜਿਹੜੇ ਕੋ ਬੰਦੇ ਹਾਰਡਕੋਰ ਆ ਜਿਹੜੇ ਚਿੱਟੇ ਵਾਲੇ ਆ ਜਾਂ ਜਿਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਰੱਖਾਂਗੇ ਜਿਹੜੇ ਪ੍ਰਾਈਵੇਟ ਸੈਂਟਰ ਹੈ ਉਹਨਾਂ ਨੂੰ ਅਸੀਂ ਜਿਹੜੇ ਸੈਲਫ ਮੋਟੀਵੇਟਿਡ ਹੈ ਜਾਂ ਜਿਹੜੇ ਰਿਫਾਰਮ ਹੋ ਚੁੱਕੇ ਹੋ ਉਹ ਦੇਵਾਂਗੇ ਪਹਿਲਾਂ ਬੰਦਾ ਡੀਡਿਕਸ਼ਨ ਵਿੱਚ ਆਏਗਾ ਫਿਰ ਉਹ ਰੀਹੈਬ ਦੇ ਵਿੱਚ ਆਏਗਾ ਰੀਹੈਬਿਲੀਟੇਸ਼ਨ ਵਾਸਤੇ ਉਹਦੇ ਨਾਲ ਹੀ ਸਕਿਲ ਡਵੈਲਪਮੈਂਟ ਸ਼ੁਰੂ ਹੋ ਜਾਏਗੀ ਇਨ ਹਾਊਸ ਸਕਿਲ ਡਵੈਲਪਮੈਂਟ ਹੈ ਜੀ ਜਿਹਦੇ ਵਿੱਚ ਸਨ ਫਾਊਂਡੇਸ਼ਨ ਬਹੁਤ ਵੱਡਾ ਰੋਲ ਅਦਾ ਕਰ ਰਹੀ ਹੈ ਔਰ 20 ਨਵੀਆਂ ਐਨਜੀਓ ਬਹੁਤ ਵੱਡੀਆਂ-ਵੱਡੀਆਂ ਐਨ ਜੀਓਸ ਉਹ ਪੰਜਾਬ ਦਾ ਨਿਸ਼ਾਨ ਦੇਖ ਕੇ ਬਾਕੀ ਸਾਰੇ ਆਲ ਇੰਡੀਆ ਤੋਂ ਆਲ ਇੰਡੀਆ ਦੇ ਐਨ ਜੀਓ ਪੰਜਾਬ ਦੀ ਗਵਰਨਮੈਂਟ ਨਾਲ ਕੋਲੈਬੋਰੇਟ ਕਰਦੀਆਂ 20 ਨੂੰ ਐਨ ਜੀਓਸ ਉਹ ਵੀ ਤੁਹਾਨੂੰ ਮੌਕਾ ਦੇ ਤੇ ਉਹਨਾਂ ਦੇ ਜਦ ਇੱਕ ਦੋ ਉਹਨਾਂ ਨੂੰ ਬੁਲਾਵਾਂਗੇ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਸੋ ਇਸੇ ਤਰ੍ਹਾਂ ਜਿਹੜਾ ਲੋਕਾਂ ਦਾ ਬਹੁਤ ਭਰਮਾ ਉਗਾਰਾ ਮਿਲ ਲਿਆ ਪੰਚਾਇਤਾਂ ਦਾ ਮਿਊਨਿਸਪਲ ਕੌਂਸਲਰਸ ਦਾ ਔਰ ਅਗਲੇ ਜਿਹੜਾ ਹੈਗਾ 2 ਹਫ਼ਤੇ ਵਾਸਤੇ ਸਾਡੇ ਨੈਸ਼ਨਲ ਕਮਿਸ਼ਨਰ ਹੀ ਇਸ ਲੀਡਿੰਗ ਫਰੋਮ ਦਾ ਫਰੰਟ ਮਾਰਯੋਗ ਮੁੱਖ ਮੰਤਰੀ ਸਾਹਿਬ ਸਾਰੇ ਮੰਤਰੀ ਸਾਰੇ ਐਮਐਲਏ ਸਾਰੇ ਕੌਂਸਲਰ ਸਾਰੇ ਜਿੰਨੇ ਵੀ ਤੁਹਾਡੇ ਆਪਣੇ ਮੇਅਰ ਹੈਗੇ ਆ ਸਾਰੇ ਅਸੀਂ ਲੋਕਾਂ ਦੇ ਵਿੱਚ ਆ ਔਰ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਤੁਸੀਂ 31 ਤੱਕ ਕਿਹਾ ਜੋ ਸਾਡੇ ਨੈਸ਼ਨਲ ਯੂਨੀਅਨ ਨੇ ਸਾਨੂੰ ਟਾਰਗੇਟ ਦਿੱਤਾ ਅਸੀਂ ਬਿਲਕੁਲ ਇਹਨੂੰ ਜਿਹੜਾ ਹੈਗਾ 90 95% ਸਾਡੀ ਪ੍ਰੋਬਲਮ ਆਲਰੇਡੀ ਅਸੀਂ ਜਿਹੜਾ ਹੈਗਾ ਵੀ ਨਾਓ ਸਾਡਾ ਅਪਰ ਹੈਂਡ ਆ ਇਹਦੇ ਵਿੱਚ ਜਿਹੜੇ ਤੁਹਾਡੇ ਮжоਰਿਟੀ ਜਿਹੜੇ ਸੀਗੇ ਨਾ ਜਿਹੜੇ ਬਹੁਤ ਜ਼ਿਆਦਾ ਵਿਗੜੇ ਹੋਏ ਬੰਦੇ ਸੀ ਜਿਹੜੇ ਗੈਂਗਸਟਰ ਵੀ ਸੀ ਕਿਉਂਕਿ ਇਹ ਇਹਨਾਂ ਦਾ ਆਪਸ ਬਹੁਤ ਸੰਬੰਧ ਹੈ ਜੀ ਨਾਰਕੋਟਿਕਸ ਔਰ ਟੈਰਰਿਜ਼ਮ ਨਾਰਕੋਟਿਕਸ ਔਰ ਗੈਂਗਸਟਰਿ ਇਨਦਾ ਆਪਸ ਬਹੁਤ ਸਵਾਹ ਦਾ ਜਿਹੜੇ ਵਿਗੜੇ ਰੋੜੇ ਨਹੀਂ ਸੋਧ ਰਹੇ ਸੀ ਜਿਹੜੇ ਮਤਲਬ ਕਿ ਕ੍ਰਾਈਮ ਕਰਦੇ ਆ ਫਰੋਤੀਆਂ ਮੰਗਦੇ ਆ ਉਹਨਾਂ ਚੋਂ 75 ਬੰਦਿਆਂ ਨੇ ਗਿੱਟੇ ਸਿੱਕੇ ਜਾ ਸਕਦੇ ਆ ਬੜਾ ਦੁੱਖ ਹੁੰਦਾ ਕਿਉਂਕਿ ਹੈ ਤਾਂ ਉਹ ਹੀ ਪੰਜਾਬ ਦੇ ਜਦੋਂ ਜਿਹੜੇ ਆਪਣੇ 85 86 ਬੰਦੇ ਹੋ ਆ ਜਿਨ੍ਹਾਂ ਨੇ ਪਿੰਡ ਵਿੱਚ ਦਾਬਾ ਸੀ ਸਰਕਾਰੀ ਜੀ ਉਹਨਾਂ ਦਾਬ ਕੇ ਆਪਣੇ ਮੁਕਾਨ ਬਣਾਏ ਹੋਏ ਸੀ ਇਹ ਲੀਗਲ ਸਾਰਾ ਕੰਪਲੀਟ ਕਰਕੇ ਉਹਨਾਂ ਦਾ ਜਿਹੜਾ ਹੈਗਾ ਉਹ ਤੁਹਾਨੂੰ ਪਤਾ ਉਹਨਾਂ ਦਾ ਜਿਹੜਾ ਵੀੜਾ ਪੰਜਾਬੀ ਚੱਲ ਰਿਹਾ ਹੈਗਾ ਸੋ ਅਸੀਂ ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ ਡਰੋਨਸ ਦੇ ਵਾਸਤੇ ਅਸੀਂ ਐਂਟੀ ਡਰੋਨ ਆ ਮੈਂ ਹੁਣ ਕਿਧਰ ਸਰਕਾਰ ਨੂੰ ਬੇਨਤੀ ਕਰਦਾ ਇੱਥੇ ਉਹਨਾਂ ਦਾ ਰੋਲ ਹੈ ਜੀ ਜਿਹੜੀਆਂ ਡਰੋਨਸ ਆਦੀਆਂ ਪਿੱਛੇ ਜੇ ਇਹਨਾਂ ਨੇ ਮਿਲਟਰੀ ਗ੍ਰੇਡ ਵੈਪਨ ਗ੍ਰੇਡ ਜਿਹੜੀਆਂ ਡਰੋਨਸ ਸੀ ਸਾਰੀਆਂ ਗੇਰ ਲਈਆਂ ਤੇ ਆ ਨਾਰਕੋਟਿਕਸ ਵਾਲਿਆਂ ਵੀ ਗੇਰ ਲੋਵੇ ਸੈਂਟਰ ਕਰ ਸਕਦਾ ਉਹਨਾਂ ਕੋਲ ਸੈਟਲਾਈਟ ਹੈ 24 ਘੰਟੇ ਸਰਵੇਲੈਂਸ ਹੈ ਔਰ ਸੈਂਟਰ ਦੇ ਸਰੋਸਿਆਂ ਤੋਂ ਬਹੁਤ ਜ਼ਿਆਦਾ ਇੱਥੇ ਉਹ ਕਿਰਪਾ ਕਰਨ ਕਿ ਸਾਡੇ ਪਾਕਿਸਤਾਨ ਤੋਂ ਕੋਈ ਨਸ਼ਾ ਲੈ ਕੇ ਡਰੋਨ ਇੱਧਰ ਨਾ ਆਵੇ ਸਿਮਰ ਜਿਹੜਾ ਗੁਜਰਾਤ ਦੇ ਪੋਰਟ ਤੋਂ ਜਾਂ ਕੋਈ ਮਹਾਰਾਸ਼ਟਰ ਦੇ ਪੋਰਟ ਤੋਂ ਜਿਹੜੀ ਜੰ ਇੰਟਰ ਸਟੇਟ ਮੂਵਮੈਂਟ ਹੈ ਉਹ ਨਾਰਕੋਟਿਕਸ ਕੰਟਰੋਲ ਬਿਊਰੋ ਦਾ ਕੰਮ ਹੈ ਆਮ ਸ਼ੋਰ ਕਿ ਉਹ ਵੀ ਕਰਨਗੇ ਜ਼ਰੂਰ ਕਰਨਗੇ ਡਾਕਟਰ ਉਹ ਇੱਕ ਜਿਹੜੇ ਲੋਕ ਜਨ ਨਸ਼ਾ ਛੱਡਣਾ ਚਾਹੁੰਦੇ ਨੇ ਉਹ ਸਰਕਾਰੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਹੀ ਭਰਤੀ ਹੋਣਗੇ ਜਾਂ ਪ੍ਰਾਈਵੇਟ ਚ ਵੀ ਹੋ ਸਕਦੇ ਆ ਇਹ ਚੋਇਸ ਹੈ ਜੀ ਜਿੱਥੇ ਮਰਜ਼ੀ ਹੋਣ ਆ ਜਿਹੜੇ ਤੁਹਾਡੇ ਅਸੀਂ ਦੋਨਾਂ ਨੂੰ ਕੋਲਾਬੋਰੇਟ ਕਰ ਰਹੇ ਆ ਸਾਡੀਆਂ ਹੋਰ ਵੀ ਬਹੁਤ ਸਾਰੀਆਂ ਕੋਲਾਬੋਰੇਸ਼ਨ ਆ ਤੁਹਾਡੇ ਲੁਧਿਆਣੇ ਦੇ ਵਿੱਚ ਹੀ ਤੁਹਾਨੂੰ ਪਤਾ ਕਿ ਸਾਡਾ ਜਿਹੜਾ ਜਵੱਦੀ ਦੇ ਵਿੱਚ ਆ ਸਾਡੀ ਹੈਲਪਫੁਲ ਐਨ ਜੀਓ ਦੇ ਨਾਲ ਡਾਇਲਿਸਿਸ ਦਾ ਸੈਂਟਰ ਕਿੰਨਾ ਵਧੀਆ ਚੱਲ ਰਿਹਾ ਜੀ اسی ਤਰ੍ਹਾਂ ਸੀ ਐਮ ਸੀ ਦੀ ਐਮ ਸੀ ਦੇ ਨਾਲ ਮਿਲ ਕੇ ਸੰਜੀਵ अरोड़ा ਜੀ ਦੇ ਅਪਰਾਲੇ ਦੇ ਨਾਲ ਉੱਥੇ ਜਿਹੜੇ ਪ੍ਰਾਈਵੇਟ ਡਾਕਟਰ ਆ ਉੱਥੇ ਵੈਸੇ ਵੋਲੰਟਰੀਲੀ ਟਾਈਮ ਦੇ ਰਹ ਇੱਕ ਦੋ ਓਪੇਰੇਸ਼ਨ ਹੋ ਗਏ ਨੇ ਨੈਰੋਲੋਜੀ ਦੀ ਜਿਹੜੀਆਂ ਮਤਲਬ ਜਰੋਲੋਜੀ ਦੀ ਨੈਫਰੋਲੋਜੀ ਦੀ ਕਾਰਡੀਓਲੋਜੀ ਦੀ ਇਹ ਸਾਰੀਆਂ ਓਪਰੇਟਿਓਨ ਸਿਸਟਮ ਸ਼ੁਰੂ ਕਰ ਰਹੇ ਆ ਆਈਸੀਯੂ ਸ਼ੁਰੂ ਕਰਤਾ ਉਹਦੇ ਵਿੱਚ ਡੀਐਮਸੀ ਸਾਨੂੰ ਬੈਕਅਪ ਦੇ ਰਿਆ ਬਹੁਤ ਸਾਰੀਆਂ ਸਰਵਿਸਸਾਂ ਵਾਸਤੇ ਜਿਹੜੇ ਸਾਡੇ ਜੱਚਾ ਬੱਚਾ ਦੇ ਹੈਗੇ ਆ ਜਿਹੜੇ ਸਾਡੇ ਕੰਪਲਿਕੇਟਿਡ ਕੇਸਸ ਆ ਜਿਹੜੇ ਹਾਈ ਰਿਸਕ ਪ੍ਰੈਗਨancies ਹੈਗੀਆਂ ਜਾਂ ਡਿਲੀਵਰੀਜ਼ ਆ ਪਰਸੈਂਟ ਆ ਪ੍ਰੀਵੀਅ ਬਹੁਤ ਸਾਰੀਆਂ ਕੰਡੀਸ਼ਨਸ ਹੁੰਦੀਆਂ ਉਹ ਸੀਐਮਸੀ ਸਾਨੂੰ ਬੈਕਅਪ ਸਪੋਰਟ ਦੇ ਰਿਆ ਸੋ ਵੀ ਆਰ ਵਰਕਿੰਗ ਟੂਗੇਦਰ ਸਾਡਾ ਸਾਰਿਆਂ ਦਾ ਏਮ ਇੱਕ ਤੋ ਇਹ ਬਹੁਤ ਵਧੀਆ ਇੰਸਟੀਚੂਟਸ ਹੈ ਔਰ ਬਹੁਤ ਅੱਛਾ ਇੱਕ ਜਿਹੜਾ ਸੈਂਟਰ ਬਹੁਤ ਅੱਛਾ ਹੈ ਤੇ ਲੋਕਵਾਤ ਅੱਛਾ ਹੈ ਔਰ ਮੇਰਾ ਤਾਂ ਆਲਮਾ ਮੈਟ ਰਹੇ تھے ਮੈਂ ਤਾਂ ਜੋ ਹਾਂ ਜੋ ਮੈਂ ਅੱਜ ਵੀ ਹਾਂ ਉਹ ਮੈਦਾਨ ਮੈਡੀਕਲ ਕਾਲਜ ਕਰਕੇ ਉਹ ਜਾਣੇ ਕਰਕੇ ਇਹ ਸਭ ਕੁਝ ਨੀਜੀ ਨੀਜੀ ਰੀਡਕਸ਼ਨ ਸੈਂਟਰ ਹੈ ਜਿਹੜੇ ਰੂਟੀਨ ਚੈਕਿੰਗ ਨਹੀਂ ਹੋ ਰਹੀ ਕਿ ਉਹ ਤੁਹਾਡੇ ਵੱਲ ਚਾਹੀਦਾ ਵੀ ਉਹਨੂੰ ਵੀ ਰੀਡ ਕਰ ਹਾਂ ਨਹੀਂ ਨਹੀਂ ਦੇਖੋ ਰੇਡ ਇੱਕ ਚੀਜ਼ ਹੈ ਜੀ ਅਸੀਂ ਬਿਲਕੁਲ ਉਹਨਾਂ ਨੂੰ ਆਪਣੇ ਨੈਟਵਰਕ ਚ ਲੈ ਕੇ ਆ ਰਹੇ ਹਾਂ ਰੇਡ ਅਸੀਂ ਕੀਤੀ ਆ ਜੀ ਪੰਜਾਬ ਦੇ ਵਿੱਚ ਇੱਕ ਦਰਜਨ ਦੇ ਖਰੀਬ ਜਿਹੜੇ ਸੀਗੇ ਅ ਇਲੀਗਲ ਜਨੂਸੀ ਕਹਿੰਦੇ ਆ ਰੀਹੈਬਿਟੇਸ਼ਨ ਸੈਂਟਰ ਚਲਦੀ ਸੀ ਪੰਜਾਬ ਦੇ ਵਿੱਚ ਦੋ ਤਿੰਨ ਇਸ਼ੂਸ ਆ ਗਿਆ ਜੀ ਇੱਥੇ ਅਨਰ ਹੀ ਬਹੁਤ ਹੈ ਉਹ ਕਿਸੇ ਨੂੰ ਫੈਮਿਲੀ ਵੀਜ਼ਾ ਮਿਲ ਜਾਂਦਾ ਕੋਈ ਕੈਨੇਡਾ ਜਾ ਰਹੀ ਹੈ ਪਰਿਵਾਰ ਇੱਕ ਬੱਚਾ ਨਸ਼ਾ ਕਰਦਾ ਉਹ ਇੱਥੇ ਚਮਕਰਾ ਜਾਂਦਾ ਕਿਸੇ ਦਾ ਬਾਪੂ ਨਸ਼ਾ ਕਰਦਾ ਉਹ ਇੱਥੇ ਚਮਕਰਾ ਜਾਂਦਾ ਸੋ ਉਹਨਾਂ ਨਾਲ ਵੀ ਅਸੀਂ ਕੰਮ ਕਰ ਰਹੇ ਆ ਜੀ ਅਸੀਂ ਉਹਨਾਂ ਨੂੰ ਬਹੁਤ ਸਾਰਿਆਂ ਨੂੰ ਰਿਫਾਰਮ ਕਰਕੇ ਦੇਖੋ ਜਸਟਿਸ ਜਿਹੜਾ ਹੁੰਦਾ ਰਿਫਾਰਮ ਰਿਫਾਰਮਿਸਟ ਹੋਣਾ ਚਾਹੀਦਾ ਰੈਟਰੀਬਿਊਟਿਵ ਨਹੀਂ ਹੋਣਾ ਚਾਹੀਦਾ ਅਸੀਂ ਉਹਨਾਂ ਨੂੰ ਵੀ ਜਿਹੜ ਉਮਰਾਂ ਚ ਤੁਸੀਂ ਸਾਰੇ ਗਵਰਨਮੈਂਟ ਦੇ ਰੂਲਸ ਫਾਲੋ ਕਰੋ ਤੁਹਾਡੇ ਕੋਲ ਡਾਕਟਰ ਨਹੀਂ ਹੈ ਡਾਕਟਰ ਵੀ ਮੈਂ ਦੇ ਦਿੰਦਾ ਉਸੇ ਚਲਾਓ ਆਪਣਾ ਰੀਹੈਬਿਲੀਟੇਸ਼ਨ ਸੈਟ ਰਕਵਾਓ ਪੈਸੇ ਪੈਸੇ ਅਸੀਂ ਦੇ ਰਹੇ ਹਾਂ 1500 ਰੁਪਏ ਪਰ ਹੱਟ ਦੇ ਰਹੇ ਹਾਂ ਜੀ ਅਸੀਂ ਜਿਹੜੀ ਡਰਗ ਹੈਗੀ ਉਹ ਦੱਸਿਆ ਜਾ ਰਿਹਾ ਯੂਪੀਆ ਤੋਂ ਆ ਰਹੀ ਹੈ ਤੇ ਲੱਗਦਾ ਨਹੀਂ ਤੁਹਾਨੂੰ ਬੱਸਾਂ ਦੀ ਵੀ ਚੈਕਿੰਗ ਹੋਣੀ ਚਾਹੀਦੀ ਕਿਉਂਕਿ ਇੱਥੋਂ ਜਿਹੜੀਆਂ ਬੱਸਾਂ ਜਾਂਦੀਆਂ ਨੇ ਪ੍ਰਾਈਵੇਟ ਬੱਸਾਂ ਉਹ ਭਰਦੀਆਂ ਇੱਥੋਂ ਤੁਸੀਂ ਦੇਖੀ ਜਾਓ ਜੀ ਤੁਸੀਂ ਦੇਖੀ ਜਾਓ ਅਸੀਂ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਡੀ ਪੁਲਿਸ ਅਰਵਿੰਦ ਕੇਜਰੀਵਾਲ ਜੀ ਦੀ ਪੈਣੀ ਅੱਖ ਹੈ ਮੈਂ ਕਹਿ ਰਿਹਾ ਤੁਹਾਨੂੰ ਬਾਹਰੋਂ ਆਂਦੀ ਹੈ ਜੀ ਪਾਕਿਸਤਾਨ ਤੋਂ ਵੀ ਆਂਦੀ ਹੈ ਬਟ ਸਾਰੇ ਦੁਸ਼ਮਣ ਦੇ ਦੇਸ਼ ਤੋਂ ਬਾਹਰ ਜਿਹੜਾ ਬੰਦਾ ਨਸ਼ਾ ਕਰਦਾ ਸਾਡੀ ਉਹਦੇ ਨਾਲ ਹਮਦਰਦੀ ਹੈ ਅਸੀਂ ਉਹਨੂੰ ਨਸ਼ਾ ਛਡਾਵਾਂਗੇ ਕੋਈ ਨਾ ਕੋਈ ਕੰਮ ਸਿਕਾਵਾਂਗੇ ਕੰਮ ਤੇ ਲਾਵਾਂਗੇ ਉਹਨੂੰ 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 ਸਪੋਰਟਸ ਨਾਲ ਜੋੜਾਂਗੇ ਕੰਮ ਨਾਲ ਜੋੜਾਂਗੇ ਖੁਸ਼ਹਾਲ ਜ਼ਿੰਦਗੀ ਦੇਵਾਂਗੇ ਜਿਹੜਾ ਬੰਦਾ ਨਸ਼ਾ ਵੇਚਣ ਵਾਲਾ ਪੁਲਿਸ ਉਹਦੇ ਪਿੱਛੇ ਹੋਏਗੀ ਜਾਂ ਤਾਂ ਉਹ ਰਸਤੇ 'ਚ ਕੋਟਖਾਰਿਆ ਹੋਏਗਾ ਕਿਸੇ ਜੇਲ੍ਹ ਚ ਕਟਖਾਰਿਆ ਹੋਵੇਗਾ ਜਾਂ ਉਹ ਪੰਜਾਬ ਛੱਡ ਕੇ ਭੱਜੇਗਾ ਜਾਂ ਉਹ ਜ਼ਖਮੀ ਹੋ ਗਿਆ ਕਿਸੇ ਹਸਪਤਾਲ ਚ ਦਾਖਲ ਪਿਆ ਹੋਵੇਗਾ ਤੇ ਜਾਂ ਉਹ ਸ਼ਮਸ਼ਾਨ ਚ ਹੋਵੇਗਾ ਇਹ ਦੋ ਰਸਤੇ ਆ ਆਪਾਂ ਜਿਹੜਾ ਹੈਗਾ ਇਹਦੇ ਚ ਕੋਈ ਦੁਬਦਾ ਨਹੀਂ ਹੈ ਕਿ ਜਿਹੜਾ ਪ੍ਰੋਗਰੈਸ ਵਾਲਾ ਰਸਤਾ ਉਹਦੇ ਤੇ ਆਣ ਹੁਣ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਅਨਾਉਂਸਮੈਂਟ ਕਰਨੀ ਹੈ ਜੀ ਇਹ ਜਿਹੜੀ ਮੈਂ ਅਨਾਉਂਸਮੈਂਟ ਕਰਨੀ ਹੈ ਮੇਰੇ ਦਿਲ ਚ ਬਹੁਤ ਪੀੜਾ ਹੈ ਜੀ ਸੰਜੀਪ ਜੀ ਨੇ ਸਾਡੇ ਨੈਸ਼ਨਲ ਕਮਿਊਨਰ ਨੇ ਭਗਵੰਤ ਮਾਨ ਜੀ ਨੇ ਅਸੀਂ ਸਾਰਿਆਂ ਨੇ ਮਿਲ ਕੇ ਤੁਹਾਡਾ ਜਿਹੜਾ ਹਸਪਤਾਲ ਨੂੰ ਕਾਰਪੋਰੇਟ ਹਸਪਤਾਲ ਬਣਾ ਦਿੱਤਾ ਪਰ ਕੋਚਕ ਡਾਕਟਰਾਂ ਦੀ 99% ਡਾਕਟਰ ਬਹੁਤ ਵਧੀਆ ਹੈਗੇ ਆ। ਇੱਕ ਬੜੀ ਮੇਰੇ ਕੋਲੇ ਵੀਡੀਓ ਆਈ ਹੈ ਜੀ ਮੈਂ ਵੀਡੀਓ ਨਹੀਂ ਰਿਲੀਜ਼ ਕਰ ਰਿਹਾ ਉਹ ਮੈਂ ਇਸ ਕਰਕੇ ਨਹੀਂ ਰਿਲੀਜ਼ ਕਰ ਰਿਹਾ ਕਿ ਡਾਕਟਰ ਨੇ ਗਲਤੀ ਕੀਤੀ ਉਹਦੇ ਬੱਚਿਆਂ ਦਾ ਉਹਦੀ ਵਾਈਫ ਦਾ ਕੋਈ ਇਕਸੋਰ ਨਹੀਂ ਆ ਬੜੀ ਰਿਸਪੈਕਟੇਬਲ ਫੈਮਿਲੀ ਤੋਂ ਆ ਡਾਕਟਰ ਨੂੰ ਸੀ 5 10 15 ਦਾ ਜਿਹੜਾ ਸਕੇਲ ਦਿੱਤਾ ਬਹੁਤ ساری ਫੈਸਿਲਿਟੀਆਂ ਡਾਕਟਰਾਂ ਨੂੰ ਦਿੱਤੀਆਂ ਔਰ ਮੈਜੋਰਟੀ ਡਾਕਟਰ ਬਹੁਤ ਕੋਸ਼ਿਸ਼ ਕਰਦੇ ਜਿਹੜੇ 1% ਮਾੜੇ ਆ ਮੈਂ ਉਹਨਾਂ ਨੂੰ ਵਾਰਨਿੰਗ ਵੀ ਦਿੰਨਾ ਤੇ ਉਹ ਡਾਕਟਰ ਜਿਹੜਾ ਹੈਗਾ ਉਹ ਹਸਪਤਾਲ ਦੇ ਵਿੱਚ ਮਰੀਜ਼ ਤੋਂ ਪੈਸੇ ਲੈ ਰਿਹਾ ਸੀਗਾ ਤੇ ਉਹਦੀ ਮੈਂ ਇਨਕੁਆਰੀ ਆ ਤੇ ਬੜੀ ਜਲਦੀ ਜੜੀਆਂ ਸਾਡੀਆਂ ਸਾਰੀਆਂ ਡਿਟੇਲ ਉਹਦੇ ਨਾਲ ਸ਼ੇਅਰ ਕਰੂੰਗਾ ਮੈਂ ਅੱਜ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿ ਪਟਿਆਲ ਲੁਧਿਆਣੇ ਦੇ ਸਿਵਰਾਤੋਚ ਡਾਕਟਰ ਕਰਦਾ ਜਿਹੜਾ ਸਰਜਨ ਸੀਗਾ ਉਹ ਮੇਰੇ ਕੋਲੇ ਉਹਦੀ ਵੀਡੀਓ ਆ ਗਈ ਹੈ ਜੀ ਔਰ ਮੈਂ ਬਾਕੀ ਵੀ ਹੁਣ ਜੜੀਆਂ ਤੁਹਾਡੀਆਂ ਵੀਡੀਓ ਐਵੀਡੈਂਸ ਤੁਸੀਂ ਵੀ মিডিਆ ਵਾਲੇ ਆ ਤੁਸੀਂ ਵੀ ਮੈਨੂੰ ਐਕਸ਼ਿਵਲ ਇਨਫੋਰਮੇਸ਼ਨ ਦੇ ਸਕਦੇ ਹੋ ਬਟ ਥੇਅਰ ਇਜ਼ ਅ ਜ਼ੀਰੋ ਟੋਲਰੈਂਸ ਟੂ ਕ੍ਰਪਸ਼ਨ ਥੇਅਰ ਇਜ਼ ਅ ਜ਼ੀਰੋ ਟੋਲਰੈਂਸ ਟੂ ਕ੍ਰਾਈਮ ਸੁਣ ਲਓ ਮੇਰੀ ਗੱਲ ਪਰ ਮੈਨੂੰ ਮੈਨੂੰ ਲੈਟ ਮੀ ਕੰਪਲੀਟ ਬਹੁਤ ਇੰਪੋਰਟੈਂਟ ਐਸਪੈਕਟ ਹੈ ਇਹ ਮੈਂ ਪੰਜਾਬ ਦੇ ਆਪਣੇ ਮੇਰਾ ਭਾਈਚਾਰਾ ਵੀ ਮਾਫ਼ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਤੁਹਾਨੂੰ ਅਸੀਂ ਸਾਰੀਆਂ ਸੌਰਤਾ ਦੇ ਰਹੇ ਹਾਂ ਜੀ ਆਪਣੀ ਜਿੰਨੀ ਤੁਹਾਡੀ ਹਸਪਤਾਲ ਦੀ ਨੌਕਰੀਆਂ ਨੂੰ ਇਮਾਨਦਾਰੀ ਨਾਲ ਕਰੋ ਇਹਨੂੰ ਆਪਣਾ ਧਰਮ ਸਮਝ ਕੇ ਕਰੋ ਇਹਨੂੰ ਆਪਣਾ ਕਰਮ ਸਮਝ ਕੇ ਕਰੋ ਜਿਹੜਾ ਬੰਦਾ ਮਰੀਜ਼ ਤੋਂ ਕਿਉਂਕਿ ਜਦੋਂ ਪੇਸ਼ੈਂਟ ਤੁਹਾਡੇ ਕੋਲ ਆ ਗਿਆ ਪਲੀਜ਼ ਤੁਹਾਨੂੰ ਰੱਬ ਕਹਿੰਦਾ ਤੇ ਜੇ ਤੁਸੀਂ ਪੇਸ਼ੈਂਟ ਤੋਂ ਰਿਸ਼ਵਤ ਮੰਗਦੇ ਹੋ ਅਸਤਾਜ ਫਿਰ ਤੁਸੀਂ ਮਤਲਬ ਰੱਬ ਨਹੀਂ ਹੋ ਫਿਰ ਤੁਸੀਂ ਜਮਰਾਜ ਹੋ ਜਮਰਾਜ ਨਾ ਬਣੋ ਲੋਕਾਂ ਦੀ ਦੁਰਾਸ਼ੀਸ਼ਾ ਨਾ ਲਓ ਔਰ ਮੈਂ ਉਸ ਡਾਕਟਰ ਨੂੰ ਐਸ ਸਸਪੈਂਡ ਕਰਤਾ ਉਰ ਉਹਦੇ ਵਾਸਤੇ ਜਿਹੜਾ ਉਸ ਤੋਂ ਬਾਅਦ ਜਦੋਂ ਮੇਰੀ ਇਨਕੁਆਰੀ ਪੂਰੀ ਹੋ ਜਾਏਗੀ ਉਹਨੂੰ ਇਸ ਤੋਂ ਵੀ ਸਖਤ ਸਜ਼ਾ ਦਿੱਤੀ ਜਾਏਗੀ ਬਟ ਮੈਂ ਰਿਸਪੈਕਟਿੰਗ ਉਹਦੀ ਫੈਮਿਲੀ ਰਿਸਪੈਕਟਿੰਗ ਹਿਸ ਕਿਡਸ ਤਾਂ ਕਿ ਉਹਨੇ ਬੱਚਾ ਨੂੰ ਸਕੂਲ ਜਾਣਾ ਨਾ ਔਖਾ ਹੋ ਜਾਏ ਉਹਦੀ ਵਾਈਫ ਨੂੰ ਕੰਮ ਕਰਨਾ ਨਾ ਔਖਾ ਹੋ ਜਾਏ ਘਰੋਂ ਨਿਕਲਣਾ ਨਾ ਔਖਾ ਹੋ ਜਾਏ ਅੱਜ ਮੈਂ ਉਹਦਾ ਨਾਮ ਤੇ ਵੀਡੀਓ ਰਿਵੀਲ ਨਹੀਂ ਕਰ ਰਿਹਾ ਬਟ ਜੇ ਆਉਣ ਵਾਲੇ ਸਮੇਂ ਦੇ ਵਿੱਚ ਹੋਏਗੀ ਤਾਂ ਮੈਂ ਜ਼ਰੂਰ ਕਰਾਂਗਾ ਲੇਕਿਨ ਮੈਂ ਅੱਜ ਉਹਨੂੰ ਸਸਪੈਂਡ ਕਰਨ ਦੇ ਆਰਡਰ ਕਰ ਚੁੱਕਾ ਹਾਂ ਹਾਂ ਜੀ ਕਿੰਨੀ ਰਿਸ਼ਵਤ ਲੈ ਰਹੀ ਸੀ ਉਹ ਮੈਟਰ ਨਹੀਂ ਕਰਦੀ ਬਾਬਾ ਜੀ ਰਿਸ਼ਵਤ ਚਾ ਡਾਕਟਰ ਉਹ ਸਾਰਾ ਇਨਕੁਆਇਰੀ ਦੇ ਵਿੱਚ ਆਏਗਾ ਜੀ ਸਾਰਾ ਡਾਕਟਰ ਤੁਸੀਂ ਨੇ ਡਿਸਪੈਂਸਿੰਗ ਰਾਈਟਸ ਮੈਂਸ਼ਨ ਕੀਤੇ ਨੇ ਹੈ ਨਾ ਕੋਈ ਟਾਈਮ ਲਾਈਨ ਹੈਗੀ ਆਪਣੇ ਕੋਲ ਕਦੋਂ ਤੱਕ ਦੇਖੋ ਜਦੋਂ ਜਦੋਂ ਵੈਨ ਐਨੀ ਸਕੱਰੇਟਰੀਸਟ ਕੰਪਲੀਟਸ ਆਲ ਦਾ ਫਾਰਮੈਲिटीज ਗਵਰਨਮੈਂਟ ਵੱਲੋਂ ਕੋਈ ਮੰਨ ਲਓ ਡਿਲੇ ਨਹੀਂ ਹੋਏਗਾ ਇਟ 윌 ਬੀ ਡਨ विद इन ਅ ਵੀਕ ਆ ਜੀ ਵਾਂਸ ਆਲ ਦਾ ਫਾਰਮੈਲिटीज ਆਰ ਕੰਪਲੀਟ ਸਰ ਕੁਝ ਡਾਕਟਰਾਂ ਦੀ ਲੜਾਈ ਵੀ ਹੋਈ ਹੈ ਪਿਛਲੇ ਦਿਨ ਨੂੰ ਵੀ ਤੁਹਾਡੇ ਮਾਮਲੇ ਤੇ ਆ ਚਾਈ ਦੇਖੋ ਮੈਂ ਇਹ ਵੀ ਇੰਪੋਰਟੈਂਟ ਇਸ਼ੂ ਹੈ ਉਹਨੂੰ ਮੈਂ ਐਡਰੈਸ ਕਰ ਦਿੰਦਾ ਇਦੇ ਚ ਇਹ ਹੈਗਾ ਕਿ ਮੇਰੇ ਚਾਰ ਹਸਪਤਲ ਦੇ ਵਿੱਚ ਇੱਕ ਡਿਫਰੈਂਟ ਕਾਈਂਡ ਦੀ ਵਾਇਲੈਂਸ ਹੋਈ ਹੈ। ਇੱਕ ਮਤਲਬ ਇੱਕ ਬੰਦੇ ਦਾ ਸਕੂਟਰ ਤੇ ਜਾਂਦਾ ਸੀ, ਇੱਕ ਮਾੜਾ ਜਿਹਾ ਲੱਗ ਗਿਆ ਸਕੂਟਰ ਆਪਸ ਚ ਲੜ ਪਏ, ਥਪੜਾ ਥਪੜੀ ਹੋ ਗਿਆ, ਹਸਪਤਲ ਚ ਗਏ। ਉਹਨੇ ਆਪਣੇ ਦੋਸਤ ਬੁਲਾਏ, ਉੱਥੇ ਬੁਲਾਏ, ਉਹ ਪੰਨ ਤੋੜ ਕੇ ਤੇ ਹਸਪਤਲ ਵੀ ਪੰਨ ਤੋੜਾ ਉਹਨਾਂ ਨੇ। ਮੈਂ ਕਿਹਾ ਜੀ ਦੋਨੋਂ ਪਾਰਟੀਆਂ ਨੂੰ ਅਰੈਸਟ ਕਰ ਲਓ। ਕਿਸੇ ਨੂੰ ਨਹੀਂ ਛੱਡਣਾ, ਕਿਸੇ ਨਾਲ ਕੋਲੀਨੇ ਅਸੀਂ ਨਹੀਂ ਹਸਪਤਲ ਦੇ ਵਿੱਚ ਵਾਇਲੈਂਸ ਨਹੀਂ ਹੋ ਸਕਦੀ। ਹਸਪਤਲਸ ਆਰ ਜ਼ੋਨ ਆਫ ਪੀਸ। ਚਾਰ ਜਗ੍ਹਾ ਤੇ ਇਹ ਦੋਨੋਂ ਪਾਰਟੀਆਂ ਅਰੈਸਟ ਕੀਤੀਆਂ, 6- ਪੁਲਿਸ ਨੇ ਜਿੰਨੇ ਵੀ ਸਾਡੇ ਹਸਪਤਲ ਹੈ ਅਸੀਂ ਉਹਨਾਂ ਨੂੰ ਨੀਅਰੈਸਟ ਐਸਐਚਓ ਦੇ ਨਾਲ ਉਹਨਾਂ ਦਾ ਕੰਟੈਕਟ ਕਰਾਤਾ అలਾਰਮ ਬੈਲਸ ਲੋ ਆਤੀਆਂ ਉੱਥੇ ਡਾਕਟਰ ਨੇ ਪੈਨਿਕ ਬਟਨ ਦਬਣਾ ਇਮੀਡੀਏਟਲੀ ਪੁਲਿਸ ਆ ਜੇਗੀ ਔਰ ਅਸੀਂ ਲੇਟੈਸਟ ਕਰਤਾ ਪਹਿਲਾਂ ਭੱਜ ਜਾਂਦੇ ਸੀ ਬਾਅਦ ਫੜਦੇ ਸੀ ਅਸੀਂ ਅਸੀਂ ਨਵੇਂ ਸ਼ਹਿਰ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਮੈਂ ਡੀਜੀਪੀ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਭੱਜਣੇ ਨਹੀਂ ਚਾਹੀਦੇ ਬੰਦੇ ਉਹ ਉਹਨਾਂ ਨੇ ਮੈਨੂੰ ਰਿਪੋਰਟ ਕਰਤਾ ਕਿ ਡਾਕਟਰ ਸਾਹਿਬ ਨਵੇਂ ਸ਼ਹਿਰ ਚ ਹੋਇਆ ਸੀਗਾ ਅਸੀਂ ਮੌਕੇ ਤੇ ਦੋਨੋਂ ਪਾਰਟੀਆਂ ਫੜ ਲਈਆਂ ਦੋਨੇ ਅੰਦਰ ਹੈ ਹਸਪਤਾਲ ਚ ਵਾਇਰਲੈਂਸ ਵੀ ਹੋ ਸਕਦੀ ਜੇ ਸਾਡਾ ਵੀ ਕੋਈ ਜੇ ਕੋਈ ਦੂਜਾ ਬੰਦਾ ਆ ਕੇ ਉੱਥੇ ਵਾਇਲੈਂਸ ਕਰਦਾ ਉਹ ਬਚ ਕੇ ਨਹੀਂ ਜਾਏਗਾ ਜੀ ਹਸਤਾਚੇ ਵਾਇਲੈਂਸ ਕਰਕੇ ਬਚ ਕੇ ਨਹੀਂ ਜਾਏਗਾ ਇਸ ਗੱਲ ਦੀ ਸਰਕਾਰ ਦੀ ਗਾਰੰਟੀ ਹੈ ਸੋ ਇਹ ਠੀਕ ਹੈ ਬਹੁਤ ਬਹੁਤ ਧੰਨਵਾਦ